ਤੁਸੀਂ ਗੋਲੀਆਂ, ਕੈਪਸੂਲ, ਪਤਾ ਨਹੀਂ ਕੀ ਕੀ ਟੋਟਕੇ ਨੁਸਖੇ ਅਪਣਾ ਕੇ ਥੱਕ ਗਏ ਹੋ, ਅੱਕ ਗਏ ਹੋ, ਪੱਕ ਗਏ ਹੋ, ਤਾਂ ਇਹ ਚਮਚਾ ਇੱਕ ਇਹਨਾਂ ਬੀਜਾਂ ਦਾ ਤੁਹਾਡੇ ਲਈ ਰਾਮਬਾਣ ਸਾਬਿਤ ਹੋ ਸਕਦਾ ਹੈ।
ਅੱਸੀ ਪਰਸੈਂਟ ਤੋਂ ਵੀ ਜ਼ਿਆਦਾ, ਫਰੂਕੀ ਜੀ ਨੇ ਵੀ ਇਸ ਗੱਲ 'ਤੇ ਐਗਰੀ ਕੀਤਾ ਵੀ ਅੱਸੀ ਪਰਸੈਂਟ ਤੋਂ ਜ਼ਿਆਦਾ ਬਿਮਾਰੀਆਂ ਤੁਹਾਡੇ ਪੇਟ 'ਚੋਂ ਨੇ। ਇਹ ਨੁਕਤੇ ਨੇ ਸਿਰਫ ਕੰਮ ਕਰਨਾ ਤੁਹਾਡੇ ਲੀਵਰ ਦੇ ਉੱਤੇ ਤੇ ਪੇਟ ਦੇ ਉੱਤੇ। ਇਹਨੂੰ ਕਹਿੰਦੇ ਜੀ ਕਾਸਨੀ। ਕਾਸਨੀ ਦੇ ਇਹ ਹੈਗੇ ਨੇ ਬੀਜ। ਤਾਂ ਰਾਤ ਨੂੰ ਭਿਉਂਦੋ, ਸਵੇਰੇ ਉੱਠ ਕੇ ਉਹ ਪੀਓ, ਤੁਹਾਡਾ ਲੀਵਰ ਠੰਡਾ ਰਹੂਗਾ, ਤੁਹਾਡੇ ਯੂਰਿਕ ਐਸਿਡ ਜਿੰਨਾ ਲੋਕਾਂ ਨੂੰ ਪ੍ਰੋਬਲਮ ਉਹਦੇ ਵਿੱਚ ਵੀ ਇੰਪਰੂਵਮੈਂਟ ਆਊਗੀ। ਜਦੋਂ ਤੁਹਾਡੇ ਤੁਹਾਡੇ ਕੋਲੇਸਟ੍ਰੋਲ ਵੀ ਇੰਪਰੂਵ ਹੋਣ ਲੱਗੇਗਾ, ਤੁਹਾਡੀ ਗਟ health ਇੰਪਰੂਵ ਹੋਣ ਲੱਗੀ, ਤੁਹਾਡਾ ਮਾਈਂਡਸੈਟ ਇੰਪਰੂਵ ਹੋਣ ਲੱਗਿਆ, ਤੁਹਾਡੀ ਆਈਸਾਈਟ ਇੰਪਰੂਵ ਹੋਣ ਲੱਗੀ, ਤੁਹਾਡੇ ਹੇਅਰਸ ਇੰਪਰੂਵ ਹੋਣ ਲੱਗੇਗੇ। ਅੱਸੀ ਪਰਸੈਂਟ ਬਿਮਾਰੀਆਂ ਪੇਟ ਤੋਂ ਹੈਗੀਆਂ ਨੇ ਕਿ ਨਹੀਂ ਹੈਗੀਆਂ?
ਅੱਸੀ ਤੋਂ ਵੀ ਵੱਧ ਨੇ ਜੀ, ਮੈਂ ਤਾਂ ਇਹ ਮੰਨਦਾ।
ਬਿਲਕੁਲ ਸਹੀ ਹੈ। ਇਹ ਜਿਹੜਾ ਨੁਕਤਾ ਜੀ, ਇਹਨੇ ਨੁਕਤੇ ਨੇ ਸਾਰਾ ਕੰਮ ਹੀ ਤੁਹਾਡੇ ਪੇਟ ਤੇ ਕਰਨਾ। ਲੋਕ ਉਹ ਜਿਹੜੀ ਆਂਤੜੀਆਂ ਨੇ ਉਹਨੂੰ ਗਟਰ ਦੀ ਪਾਈਪ ਬਰਾਬਰ ਸਮਝਦੇ ਵੀ ਗਟਰ ਦੀ ਪਾਈਪ ਦੇ ਵਿੱਚ ਕਚਰਾ ਫਸ ਗਿਆ, ਉੱਤੇ ਦੀ ਐਸਿਡ ਕੋਈ ਇਸ ਤਰ੍ਹਾਂ ਦਾ ਪਾਈਏ ਜਿਹਦੇ ਨਾਲ ਸਾਰਾ ਕੁਝ ਹੀ ਸਾਫ਼ ਹੋ ਜੇ। ਜਿਹੜੀਆਂ ਆਪਣੀਆਂ ਆਂਤੜੀਆਂ ਨੇ, ਜਿਹੜਾ ਆਪਣਾ ਲੀਵਰ ਆ, ਇਹ ਇੱਕ ਜੀਂਦੇ ਜਾਗਦੇ ਔਰਗਨ ਨੇ ਤੁਹਾਡੇ ਸਰੀਰ ਦੇ। ਇਹ ਜਿੱਦੇ ਫੇਲ ਹੋ ਗਏ, ਤੁਸੀਂ ਜੋ ਦੁਨੀਆ ਭਰ ਦੀ ਚੀਜ਼ਾਂ ਖਾ ਲਿਓ, ਤੁਹਾਨੂੰ ਪਚਣੀ ਇੱਕ ਨਹੀਂ। ਬਲਕਿ ਇਸ ਤਰ੍ਹਾਂ ਦੇ ਲੋਕ ਨੇ ਜਿਨ੍ਹਾਂ ਦਾ ਅੱਸੀ ਕਿੱਲੋ ਵਜਨ ਸੀ, ਇੱਕ ਕੁਇੰਟਲ ਵਜਨ ਸੀ, ਸਿੱਧਾ ਵਜਨ ਟੁੱਟਦੇ ਟੁੱਟਦੇ ਕਮਰ ਟੁੱਟ ਗਈ, ਸੱਠ ਕਿੱਲੋ ਤੇ ਆ ਗਏ। ਮਹਾਰਾਜਾ ਸ਼ਾਹੀ ਸ਼ਰਬਤ ਹੋ ਗਿਆ, ਚਾਹੇ ਸਾਡੀ ਚਾਂਦੀ ਦੀ ਚਟਨੀ ਹੋ ਗਈ, ਚਾਹੇ ਸਾਡਾ ਕੁਸ਼ਤਾ ਪਾਊਡਰ ਹੋ ਗਿਆ, ਚਾਹੇ ਸਾਡੀ ਉਸਤਖਤੂਸ ਮਜੂਨ ਹੋ ਗਈ, ਚਾਹੇ ਸਾਡੀ ਡਾਇਬਟੀਜ਼ ਦੀ ਦਵਾਈ ਹੋ ਗਈ। ਸਾਡੀ ਆਪਦੀ ਫੈਮਿਲੀ 'ਚ ਬੰਦੇ ਹੈਗੇ ਜਿਨ੍ਹਾਂ 'ਤੇ ਅਸੀਂ ਉਹ ਚੀਜ਼ਾਂ ਯੂਜ਼ ਕਰਦੇ। ਅੰਤੜੀਆਂ ਦੇ ਆਲੇ ਦੁਆਲੇ ਇੱਕ ਲਾਈਨਿੰਗ ਹੁੰਦੀ ਹੈ ਜਿਹਨੂੰ ਮਿਊਕਸ ਦੀ ਲਾਈਨਿੰਗ ਕਹਿੰਦੇ ਆ। ਛੋਟੇ ਛੋਟੇ ਨਿੱਕੇ ਨਿੱਕੇ ਵਾਲ ਹੁੰਦੇ ਆ, ਉਸ ਤੋਂ ਪਿੱਛੇ ਇੱਕ ਐਸਿਡ ਹੁੰਦਾ। ਜੇ ਉਹ ਐਸਿਡ ਆਪਣੀ ਅੰਤੜੀਆਂ ਤੱਕ ਪਹੁੰਚ ਜੇ ਤਾਂ ਆਪਣੀ ਆਂਤੜੀਆਂ ਨੂੰ ਗਲਾ ਸਕਦਾ। ਫੈਟੀ ਲੀਵਰ ਗ੍ਰੇਡ ਤਿੰਨ ਆਉਂਦਾ। ਤਾਂ ਸਾਰੀਆਂ ਗੱਲਾਂ ਛੱਡੋ, ਮੈਂ ਆਪ ਸਪਸ਼ਟ ਕਹਿੰਦਾ, ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਵਰਤੋ, ਪੰਦਰਾਂ ਦਿਨ ਲਈ ਵਰਤੋ, ਤੁਹਾਨੂੰ ਆਪ ਨੂੰ ਪਤਾ ਲੱਗ ਜਾਏਗਾ ਵੀ ਆਯੁਰਵੈਦਿਕ ਚੀਜ਼ ਦੇ ਵਿੱਚ ਕੀ ਦਮ ਹੁੰਦਾ। ਐ ਚੱਟ ਕੇ ਖਾਣ ਹਰ ਰੋਟੀ ਖਾਣ ਤੋਂ ਬਾਅਦ, ਤੇ ਕਦੇ ਉਹਨਾਂ ਨੂੰ ਕੋਈ ਪੇਟ ਦੀ ਦਿੱਕਤ ਨਹੀਂ, ਕਦੇ ਉਹਨਾਂ ਨੂੰ ਕੋਈ ਟੱਟੀ ਦੀ ਦਿੱਕਤ ਨਹੀਂ, ਕਦੇ ਉਹਨਾਂ ਨੂੰ ਕੋਈ ਐਂਜ਼ਾਈਮ ਦੀ ਦਿੱਕਤ ਨਹੀਂ, ਕਦੇ ਉਹਨਾਂ ਨੂੰ ਜੋੜਾਂ ਦੀ ਦਿੱਕਤ ਨਹੀਂ। ਵਧੀਆ ਛਿਆਨਵੇਂ ਸਤਾਨਵੇਂ ਸਾਲ ਦੀ ਉਮਰ ਦੀ ਹੰਢਾ ਕੇ ਗਏ ਨੇ।
ਡਾਕਟਰ ਜੇਡੀ ayurveda ਦੇ ਜਿਹੜੇ ਪ੍ਰਬੰਧਕ ਨੇ ਯੋਧਾ ਸਿੰਘ, ਉਹਨਾਂ ਦਾ ਕਹਿਣਾ ਹੈ ਕਿ ਇਹ ਇੱਕ ਚਮਚਾ ਜਿਹੜਾ ਬੀਜਾਂ ਦਾ ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ। ਸਰੀਰ ਦੇ ਵਿੱਚ ਚਾਹੇ ਸੌ ਥਾਂ ਦੇ ਉੱਤੇ ਤੁਹਾਡੇ ਦਰਦ ਹੁੰਦੇ ਹੋਣ, ਉਹਨਾਂ ਦੀ ਮਾਰ ਹੇਠ ਜਿਹੜਾ ਇਹ ਚਮਚਾ ਉਹਨਾਂ ਦੀ ਜਿਹੜੀ ਮਾਰ ਹੈਗੀ ਹੈ ਕਿਤੇ ਵੀ ਜਾ ਕੇ ਖਤਮ ਨਹੀਂ ਹੁੰਦੀ। ਤੁਸੀਂ ਗੋਲੀਆਂ, ਕੈਪਸੂਲ, ਪਤਾ ਨਹੀਂ ਕੀ ਕੀ ਟੋਟਕੇ ਨੁਸਖੇ ਅਪਣਾ ਕੇ ਥੱਕ ਗਏ ਹੋ, ਅੱਕ ਗਏ ਹੋ, ਪੱਕ ਗਏ ਹੋ, ਤਾਂ ਇਹ ਚਮਚਾ ਇੱਕ ਇਹਨਾਂ ਬੀਜਾਂ ਦਾ ਤੁਹਾਡੇ ਲਈ ਰਾਮਬਾਣ ਸਾਬਿਤ ਹੋ ਸਕਦਾ ਹੈ। ਕਿਵੇਂ ਹੋ ਸਕਦਾ ਹੈ, ਕਿਸ ਤਰੀਕੇ ਨਾਲ ਹੋ ਸਕਦਾ ਹੈ, ਕਿਹੜੇ-ਕਿਹੜੇ ਦਰਦਾਂ ਦੇ ਉੱਤੇ ਇਹ ਇੱਕ ਚਮਚਾ ਜਿਹੜਾ ਕੰਮ ਕਰੇਗਾ, ਸਾਡੇ ਨਾਲ ਨੇ ਯੋਧਾ ਸਿੰਘ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ haqeeqat tv punjabi ਤੇ ਇੱਕ ਵਾਰ ਫਿਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਰੂਕੀ ਸਾਹਿਬ ਦੇ ਚੈਨਲ ਦੀਆਂ ਹਕੀਕਤ ਟੀਵੀ ਨੂੰ ਜਿੰਨੇ ਲੋਕ ਦੇਖਦੇ ਨੇ, ਸਾਰੇ ਦਰਸ਼ਕਾਂ ਨੂੰ ਜੋ ਇਸ ਟਾਈਮ ਦੇਖ ਰਹੇ ਨੇ, ਸਾਰਿਆਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ ਤੇ ਦਿਲੋਂ ਸਤਿਕਾਰ ਸਾਰਿਆਂ ਨੂੰ।
ਯੋਧਾ ਜੀ, ਅਸੀਂ ਕਿਵੇਂ ਮੰਨ ਲਈਏ ਕਿ ਤੁਸੀਂ ਕਹਿ ਰਹੇ ਹੋਗੇ ਜੀ ਇੱਕ ਚਮਚਾ ਇਹਦਾ ਜਿਹੜਾ ਇਹਨਾਂ ਬੀਜਾਂ ਦਾ ਤੇ ਤੁਹਾਡੀ ਜ਼ਿੰਦਗੀ ਸਵਾਰ ਸਕਦਾ ਹੈ, ਕਿਤੇ ਮਰਜ਼ੀ ਦਰਦ ਹੋਵੇ ਇਹਦੀ ਮਾਰ ਤੋਂ ਉਹ ਬਚ ਨਹੀਂ ਸਕਦੇ?
ਮੈਂ ਫਰੂਕੀ ਜੀ ਤੁਹਾਨੂੰ ਇੱਕੋ ਹੀ ਸਵਾਲ ਪੁੱਛਦਾ, ਜੇ ਮੈਂ ਤੁਹਾਨੂੰ ਇੱਕ ਗੱਲ ਕਹਾਂ, ਅੱਸੀ ਪਰਸੈਂਟ ਬਿਮਾਰੀਆਂ ਪੇਟ ਤੋਂ ਹੈਗੀਆਂ ਨੇ ਕਿ ਨਹੀਂ ਹੈਗੀਆਂ?
ਅੱਸੀ ਤੋਂ ਵੀ ਵੱਧ ਨੇ ਜੀ, ਮੈਂ ਤਾਂ ਇਹ ਮੰਨਦਾ।
ਬਿਲਕੁਲ ਸਹੀ ਹੈ। ਇਹ ਜਿਹੜਾ ਨੁਕਤਾ ਜੀ, ਇਹਨੇ ਨੁਕਤੇ ਨੇ ਸਾਰਾ ਕੰਮ ਹੀ ਤੁਹਾਡੇ ਪੇਟ ਤੇ ਕਰਨਾ।
ਓਕੇ।
ਜਦੋਂ ਤੁਹਾਡਾ ਪੇਟ ਗੜਬੜ ਆ, ਅਸੀਂ ਬਹੁਤ ਲੋਕਾਂ ਦੇ ਇਸ ਤਰ੍ਹਾਂ ਦੇ ਸਿੰਪਟਮਸ ਦੇਖੇ ਆ, ਕਈ ਤਰ੍ਹਾਂ ਦੇ ਨੁਕਤੇ ਵਰਤ ਲਏ, ਕਈ ਚੀਜ਼ਾਂ ਉਹਨਾਂ ਨੇ ਘਰੇਲੂ ਹੰਢਾ ਹੰਢਾ ਦੇਖ ਲਈਆਂ। ਜਿਹੜੀ ਆਪਣੀਆਂ ਆਂਤੜੀਆਂ ਨੇ ਨਾ, ਲੋਕ ਉਹ ਜਿਹੜੀ ਆਂਤੜੀਆਂ ਨੇ ਉਹਨੂੰ ਗਟਰ ਦੀ ਪਾਈਪ ਬਰਾਬਰ ਸਮਝਦੇ ਵੀ ਗਟਰ ਦੀ ਪਾਈਪ ਦੇ ਵਿੱਚ ਕਚਰਾ ਫਸ ਗਿਆ, ਉੱਤੇ ਦੀ ਐਸਿਡ ਕੋਈ ਇਸ ਤਰ੍ਹਾਂ ਦਾ ਪਾਈਏ ਜਿਹਦੇ ਨਾਲ ਸਾਰਾ ਕੁਝ ਹੀ ਸਾਫ਼ ਹੋ ਜੇ। ਉਹਨਾਂ ਲੋਕਾਂ ਅੱਗੇ ਖਾਸ ਬੇਨਤੀ ਕਰਦੇ ਹਾਂ, ਜਿਹੜੀਆਂ ਆਪਣੀਆਂ ਆਂਤੜੀਆਂ ਨੇ, ਜਿਹੜਾ ਆਪਣਾ ਲੀਵਰ ਆ, ਇਹ ਇੱਕ ਜੀਂਦੇ ਜਾਗਦੇ ਔਰਗਨ ਨੇ ਤੁਹਾਡੇ ਸਰੀਰ ਦੇ। ਇਹ ਜਿੱਦੇ ਫੇਲ ਹੋ ਗਏ, ਤੁਸੀਂ ਜੋ ਦੁਨੀਆ ਭਰ ਦੀ ਚੀਜ਼ਾਂ ਖਾ ਲਿਓ, ਤੁਹਾਨੂੰ ਪਚਣੀ ਇੱਕ ਨਹੀਂ। ਬਲਕਿ ਇਸ ਤਰ੍ਹਾਂ ਦੇ ਲੋਕ ਨੇ ਜਿਨ੍ਹਾਂ ਦਾ ਅੱਸੀ ਕਿੱਲੋ ਵਜਨ ਸੀ, ਇੱਕ ਕੁਇੰਟਲ ਵਜਨ ਸੀ, ਸਿੱਧਾ ਵਜਨ ਟੁੱਟਦੇ ਟੁੱਟਦੇ ਕਮਰ ਟੁੱਟ ਗਈ, ਸੱਠ ਕਿੱਲੋ 'ਤੇ ਆ ਗਏ। ਔਰ ਅੱਜ ਦੀ ਡੇਟ 'ਚ ਇਹ ਹਾਲਾਤ ਨੇ, ਹੱਡੀਆਂ ਬਿਲਕੁਲ ਸੁੱਕ ਚੱਲੀਆਂ, ਮਸਲ ਬਿਲਕੁਲ ਸੁੱਕ ਗਏ, ਸਰੀਰ ਬਿਲਕੁਲ ਐਂ ਹੋ ਗਿਆ ਜਿਵੇਂ ਕੋਈ ਬਿਮਾਰੀ ਹੈ, ਕੋਈ ਸ਼ਰਾਪ ਇਸ ਤਰ੍ਹਾਂ ਦਾ ਲੱਗ ਗਿਆ ਹੋਵੇ, ਵੀ ਜਿਹਦੇ ਵਿੱਚ ਲੋਕਾਂ ਦੇ ਜੋ ਪੁੱਛਦੇ ਵੀ ਕੀ ਕੀਤਾ ਸੀਗਾ, ਉਹ ਕਹਿੰਦੇ ਸੀ ਕੋਈ ਨੁਕਤਾ ਵਰਤਿਆ ਸੀਗਾ। ਪਰ ਨੁਕਤਾ ਅਸੀਂ, ਸਾਡੀ ਇੰਟੈਂਸ਼ਨ ਇਹ ਸੀਗੀ ਵੀ ਜਿਵੇਂ ਗਟਰ ਦੀ ਨਾਲੀ 'ਚ ਕਚਰਾ ਫਸ ਗਿਆ, ਸਾਨੂੰ ਕਿਸੇ ਨੇ ਕਿਹਾ ਜੀ ਗਟਰ ਦੀ ਨਾਲੀ 'ਚ ਜੇ ਕਚਰਾ ਫਸ ਜੇ ਤਾਂ ਉਹਨੂੰ ਅਸੀਂ ਕੱਢਣ ਵਾਸਤੇ ਕੀ ਕਰਦੇ ਹਾਂ? ਉਹ ਕਹਿੰਦੇ ਜੀ ਆਹ ਨੁਕਤਾ ਵਰਤਦੇ ਹਾਂ ਜਾਂ ਅਸੀਂ ਆਹ ਐਸਿਡ ਵਰਤਦੇ ਹਾਂ। ਉਹਨਾਂ ਨੇ ਚੱਕ ਕੇ ਉਸ ਤਰ੍ਹਾਂ ਦੇ ਐਸਿਡ, ਉਸ ਤਰ੍ਹਾਂ ਦੇ ਨੁਕਤੇ, ਉਸ ਤਰ੍ਹਾਂ ਦੀਆਂ ਦਵਾਈਆਂ ਵਰਤਣੀਆਂ ਸ਼ੁਰੂ ਕਰਤੀਆਂ। ਜਦੋਂ ਉਹਨਾਂ ਨੂੰ ਵਰਤਿਆ ਤਾਂ ਆਪਣੀ ਆਂਤੜੀਆਂ ਦੇ ਆਲੇ ਦੁਆਲੇ ਇੱਕ ਲਾਈਨਿੰਗ ਹੁੰਦੀ ਹੈ ਜਿਹਨੂੰ ਮਿਊਕਸ ਦੀ ਲਾਈਨਿੰਗ ਕਹਿੰਦੇ ਆ, ਛੋਟੇ ਛੋਟੇ ਨਿੱਕੇ ਨਿੱਕੇ ਵਾਲ ਹੁੰਦੇ ਆ, ਉਸ ਤੋਂ ਪਿੱਛੇ ਇੱਕ ਐਸਿਡ ਹੁੰਦਾ।
ਹੂੰ
ਜੇ ਉਹ ਐਸਿਡ ਆਪਣੀ ਆਂਤੜੀਆਂ ਤੱਕ ਪਹੁੰਚ ਜੇ ਤਾਂ ਆਪਣੀ ਆਂਤੜੀਆਂ ਨੂੰ ਗਲਾ ਸਕਦਾ, ਜਿਹਨੂੰ ਅਲਸਰੇਟਿਵ ਕੋਲਾਈਟਿਸ ਵੀ ਕਹਿੰਦੇ ਆ, ਜਾਂ ਸੰਗ੍ਰਹਿਣੀ ਦੀ ਪ੍ਰੋਬਲਮ ਜਦੋਂ ਆ ਜਾਂਦੀ ਹੈ, ਜਦੋਂ ਝੱਗ ਬਣ ਕੇ ਤੁਹਾਡੀ ਪੋਟੀ ਦੇ ਵਿੱਚ ਆਉਣ ਲੱਗ ਜਾਂਦੀ, ਉਸ ਵਕਤ ਸਭ ਤੋਂ ਪਹਿਲਾ ਸਿੰਪਟਮ ਜਿਹੜਾ ਆਉਂਦਾ ਲੋਕਾਂ ਦੇ ਵਿੱਚ ਉਹ ਇੱਕੋ ਹੀ ਹੁੰਦਾ, ਰੋਟੀ ਖਾਧੀ ਤੇ ਜਿੰਨਾ ਮਸਾਲਾ ਤੁਸੀਂ ਖਾਧਾ ਨਾ ਜੀ, ਜ਼ਖਮ ਦੇ ਉੱਤੇ ਮਸਾਲਾ ਭੁੱਕਿਆ ਗਿਆ।
ਓਕੇ।
ਉਹ ਇੱਥੇ ਇੱਕੋ ਦਮ ਐਂ ਕਰਦੇ ਵੀ ਉਹ ਕਈ ਲੋਕਾਂ ਦੇ ਨਾਲ ਇਹ ਹਾਲਾਤ ਨੇ, ਚੰਗੇ ਭਲੇ ਐਂ ਬੈਠੇ ਨੇ, ਇੱਕੋ ਦਮ ਐਂ ਕਰਨਗੇ, ਇੱਥੇ ਦਰਦ ਉੱਠਿਆ।
ਹੂੰ ਹੂੰ
ਬਹੁਤ ਸਾਰੇ ਲੋਕ ਨੇ ਰੋਟੀ ਖਾਧੀ, ਰੋਟੀ ਖਾਂਦੇ ਸਾਰ ਉਹ ਕਹਿੰਦੇ ਸਾਨੂੰ ਬਾਥਰੂਮ ਜਾਣਾ ਪੈ ਗਿਆ ਜੀ। ਸੋ ਉਹਨਾਂ ਲੋਕਾਂ ਨੂੰ ਮੈਂ ਗੱਲ ਕਹਿਣਾ ਚਾਹੁੰਦਾ, ਤੁਸੀਂ ਇਹ ਨੁਕਤਾ ਵਰਤੋ, ਇਹ ਘਰੇਲੂ ਨੁਕਤਾ। ਔਰ ਅਗਰ ਤੁਸੀਂ ਰਿਪੋਰਟਸ ਦੇ ਵਿੱਚ ulcerative colitis, fatty liver grade three ਆਉਂਦਾ ਤਾਂ ਸਾਰੀਆਂ ਗੱਲਾਂ ਛੱਡੋ, ਮੈਂ ਆਪ ਸਪਸ਼ਟ ਕਹਿੰਦਾ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਵਰਤੋ, ਪੰਦਰਾਂ ਦਿਨ ਲਈ ਵਰਤੋ, ਤੁਹਾਨੂੰ ਆਪ ਨੂੰ ਪਤਾ ਲੱਗ ਜਾਏਗਾ ਵੀ ਆਯੁਰਵੈਦਿਕ ਚੀਜ਼ ਦੇ ਵਿੱਚ ਕੀ ਦਮ ਹੁੰਦਾ।
ਹੂੰ ਓਕੇ।
ਜਿਹੜਾ ਇਹ ਨੁਕਤਾ ਵਾ ਇਹਦਾ ਤੁਸੀਂ ਸ-
ਅੱਛਾ, ਬਹੁਤ ਵਾਰ ਹੁੰਦਾ ਜੀ ਪੋਰ ਦੁਖਦੇ ਨੇ ਜੀ, ਬਾਕੀ ਸਾਰੇ ਕਿਤੇ ਤੇ ਦਰਦ ਜਿਹੜਾ ਹੁੰਦਾ ਹੁੰਦਾ, ਪੋਰ ਵੀ ਦੁਖਣ ਲੱਗ ਜਾਂਦੇ ਨੇ, ਉਹਨਾਂ ਤੇ ਅਸਰ ਕਰੇਗਾ ਇਹ ਨੁਕਤਾ?
ਹਾਂਜੀ, ਮੈਂ ਇੱਕ ਗੱਲ ਕਹਿਣਾ ਫਰੂਕੀ ਜੀ, ਜਿਹੜਾ ਯੂਰਿਕ ਐਸਿਡ ਆ, ਜਿਹੜਾ ਕੋਲੈਸਟਰੋਲ ਆ, ਚਾਹੇ ਉਹ ਗੁੱਡ ਕੋਲੈਸਟਰੋਲ ਆ ਚਾਹੇ ਉਹ ਬੈਡ ਕੋਲੈਸਟਰੋਲ ਆ, ਸਾਰਾ ਕੁਛ ਬਣਾਉਂਦਾ ਆਪਣਾ ਲੀਵਰ ਹੀ ਆ, ਠੀਕ ਹੈ ਜੀ।
ਹੂੰ
ਹਰ ਚੀਜ਼ ਆਪਣੇ ਸਰੀਰ ਵਾਸਤੇ ਜ਼ਰੂਰੀ ਹੈ। ਜੇ ਤੁਹਾਡਾ ਕੋਲੈਸਟਰੋਲ ਜ਼ੀਰੋ ਹੋ ਜੇ, ਤੁਸੀਂ ਆਪਦੇ ਸਰੀਰ 'ਚ ਤਾਕਤ ਨਹੀਂ ਦੇਖੋਗੇ। ਜੇ ਤੁਹਾਡਾ ਯੂਰਿਕ ਐਸਿਡ ਬਿਲਕੁਲ ਜ਼ੀਰੋ ਹੋ ਜੇ, ਕੁਛ ਪੁਆਇੰਟ ਤੱਕ ਯੂਰਿਕ ਐਸਿਡ ਤੁਹਾਨੂੰ ਚਾਹੀਦਾ ਵੀ ਆ।
ਹੂੰ ਜੀ ਜੀ।
ਸੋ ਅਗਰ ਯੂਰਿਕ ਐਸਿਡ ਵੱਧ ਜੇ ਫਿਰ ਤਾਂ ਦਿੱਕਤ ਇਹ ਹੁੰਦੀ ਵੀ ਤੁਹਾਡੇ ਹੱਥ ਐਂ ਅੜ ਗਿਆ, ਕਿਸੇ ਦਾ ਐਂ ਅੜ ਗਿਆ, ਕਿਸੇ ਦੇ ਮੁੱਠੀ ਖੜ ਗਈ, ਕਿਸੇ ਦਾ ਅੱਧਾ ਸਰੀਰ ਖੜ ਗਿਆ।
ਹੂੰ
ਉਹ ਜਦੋਂ ਆਰ ਏ ਫੈਕਟਰ, ਜਿਹਨੂੰ ਆਪਾਂ ਗਠੀਆ ਵੀ ਕਹਿ ਦਿੰਦੇ ਹਾਂ, ਯੂਰਿਕ ਐਸਿਡ ਤੋਂ ਬਾਅਦ ਫਿਰ ਉਹ ਗਠੀਏ ਦਾ ਰੂਪ ਲੈ ਜਾਂਦਾ। ਲੋਕਾਂ ਦੇ ਜੋੜਾਂ 'ਚ ਦਰਦ, ਆਹ ਚੀਜ਼ਾਂ ਦੇ ਵਿੱਚ ਦਰਦ, ਆਹ ਜਿਹੜੀਆਂ ਆਪਣੇ ਗੁੱਟਾਂ ਨੇ ਇਹਨਾਂ ਦੇ ਵਿੱਚ ਦਰਦ ਹੋ ਗਿਆ, ਆਹ ਗੁੱਟ 'ਚ ਦਰਦ ਹੋ ਗਿਆ, ਗੋਡਿਆਂ 'ਚ।
ਹੂੰ ਹੋਰ ਹੂੰ ਪਰ ਇੱਕ ਜੀ ਹੁੰਦਾ ਕੀ ਹੈ, ਗਰਮੀਆਂ ਦੇ ਵਿੱਚ ਜਿਵੇਂ ਤਾਂ ਮੌਸਮ ਅੱਜ ਕੱਲ੍ਹ ਚੱਲ ਰਿਹਾ ਹੈ, ਉਹ ਹੁੰਦਾ ਹੈ ਕਿ ਜਾਂ ਤਾਂ ਸਾਨੂੰ ਭੁੱਖ ਨਹੀਂ ਲੱਗਦੀ ਜਾਂ ਫਿਰ ਸਾਨੂੰ ਯਕਲਖਤੀ ਭੁੱਖ ਲੱਗ ਜਾਂਦੀ ਹੈ।
ਜੀ। ਹੂੰ
ਐ ਹੁੰਦਾ ਵੀ ਜੋ ਵੀ ਸਾਡੇ ਸਾਹਮਣੇ ਆ ਗਿਆ ਅਸੀਂ ਨਿਬੇੜ ਦਈਏ। ਉਹਨੂੰ ਕੰਟਰੋਲ ਕਰੇਗੀ ਇਹ ਚੀਜ਼, ਤੁਹਾਡੇ ਜਿਹੜੇ ਬੀਜ ਨੇ?
ਮੈਂ ਤੁਹਾਨੂੰ ਇੱਕੋ ਗੱਲ ਕਹਿਣਾ, ਦੇਖੋ ਤੁਸੀਂ ਮੇਰੇ ਭਰਾ ਹੋ, ਤੁਸੀਂ ਮੇਰੀ ਭੈਣ ਵਰਗੇ ਹੋ, ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ, ਅੱਸੀ ਪਰਸੈਂਟ ਤੋਂ ਵੀ ਜ਼ਿਆਦਾ, ਫਰੂਕੀ ਜੀ ਨੇ ਵੀ ਇਸ ਗੱਲ 'ਤੇ ਐਗਰੀ ਕੀਤਾ ਵੀ ਅੱਸੀ ਪਰਸੈਂਟ ਤੋਂ ਜ਼ਿਆਦਾ ਬਿਮਾਰੀਆਂ ਤੁਹਾਡੇ ਪੇਟ 'ਚੋਂ ਨੇ। ਇਹ ਨੁਕਤੇ ਨੇ ਸਿਰਫ ਕੰਮ ਕਰਨਾ ਤੁਹਾਡੇ ਲੀਵਰ ਦੇ ਉੱਤੇ ਤੇ ਪੇਟ ਦੇ ਉੱਤੇ।
ਪੇਟ ਦੇ।
ਇਹਨੂੰ ਕਹਿੰਦੇ ਜੀ ਕਾਸਨੀ, ਕਾਸਨੀ ਦੇ ਇਹ ਹੈਗੇ ਨੇ ਬੀਜ।
ਅੱਛਾ, ਕਾਸਨੀ ਦੇ ਬੀਜ ਨੇ ਇਹ।
ਬੜਾ ਸੌਖਾ ਘਰੇਲੂ ਨੁਕਤਾ। ਤੇ ਫਰੂਕੀ ਜੀ ਮੈਂ ਤੁਹਾਡੀ ਗੱਲ ਟੋਕੂੰਗਾ, ਆਪਣੇ ਅੱਜ ਦੇ ਸਮੇਂ ਦੇ ਵਿੱਚ ਕਾਸਨੀ ਹੋ ਗਿਆ, ਜੌਂ ਦੇ ਬੀਜ ਹੋ ਗਏ, ਸੌਂਫ ਦੀ ਕੀ ਅਹਿਮੀਅਤ ਆ, ਮਿਸ਼ਰੀ ਦੀ ਕੀ ਅਹਿਮੀਅਤ ਆ, ਇਹਨਾਂ ਚੀਜ਼ਾਂ ਦੇ ਉੱਤੇ ਪਰਦਾ ਪਾ ਦਿੱਤਾ ਗਿਆ ਤਾਂ ਹੀ ਦਵਾਈ ਵਿਕਣੀ ਆ।
ਓਕੇ, ਜੀ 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 ਜੀ। ਹੂੰ
ਜੇ ਇਹਨਾਂ ਚੀਜ਼ਾਂ ਦੀ ਲੋਕਾਂ ਨੂੰ ਅਹਿਮੀਅਤ ਪਤਾ ਲੱਗ ਜੇ, ਸਾਡੇ ਬਜ਼ੁਰਗ ਜਿਹੜੇ ਪੜਦਾ ਜਿਹੜੇ ਪੁਰਾਣੇ ਬਜ਼ੁਰਗ ਸੀ ਉਹ ਕੀ ਕਰਦੇ ਸੀ, ਰੋਟੀ ਖਾ ਲਈ, ਕਾਲੀ ਮਿਰਚ ਤੇ ਸੌਂਫ ਉਹਨਾਂ ਨੇ ਐਂ ਚੱਟ ਕੇ ਖਾਣੀ ਹਰ ਰੋਟੀ ਖਾਣ ਤੋਂ ਬਾਅਦ, ਤੇ ਕਦੇ ਉਹਨਾਂ ਨੂੰ ਕੋਈ ਪੇਟ ਦੀ ਦਿੱਕਤ ਨਹੀਂ, ਕਦੇ ਉਹਨਾਂ ਨੂੰ ਕੋਈ ਟੱਟੀ ਦੀ ਦਿੱਕਤ ਨਹੀਂ, ਕਦੇ ਉਹਨਾਂ ਨੂੰ ਕੋਈ ਐਂਜ਼ਾਈਮ ਦੀ ਦਿੱਕਤ ਨਹੀਂ, ਕਦੇ ਉਹਨਾਂ ਨੂੰ ਜੋੜਾਂ ਦੀ ਦਿੱਕਤ ਨਹੀਂ।
ਹੂੰ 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 ਹੂੰ
ਵਧੀਆ ਛਿਆਨਵੇਂ ਸਤਾਨਵੇਂ ਸਾਲ ਦੀ ਉਮਰ ਆਪਦੀ ਹੰਢਾ ਕੇ ਗਏ ਨੇ।
ਜੀ। ਚਲੋ ਫਿਰ ਇਹ ਨੁਸਖਾ ਦੱਸੋ ਜੀ, ਆਖਰ ਦੇ ਵਿੱਚ ਇਹ ਨੁਸਖਾ ਫਾਰਮੂਲਾ ਹੈ ਜਿਹੜਾ ਉਹ ਕਿਸ ਤਰੀਕੇ ਨਾਲ ਬਣਾਉਣਾ ਹੈ। ਇਹਨੂੰ ਇਸੇ ਤਰੀਕੇ ਨਾਲ ਇੱਕ ਚਮਚਾ ਐਵੇਂ ਲੈ ਲਈਏ ਜੀ ਫਿਰ ਇਹ ਇੱਕ ਚਮਚਾ ਚਿੱਤ ਕੇ ਜੀ।
ਬੜਾ ਮੈਂ ਮੈਂ ਦੱਸਦਾ ਜੀ, ਮੈਂ ਦੱਸਦਾ ਲਿਆਓ ਤੁਸੀਂ ਇਹਦਾ ਇੱਕ ਚਮਚਾ ਲਓ ਜੀ, ਆਹ ਆਪਾਂ ਇੱਕ ਕੌਲੀ ਲੈ ਲਈ, ਇਹਦੇ 'ਚ ਆਪਾਂ ਇੱਕ ਚਮਚਾ ਪਾ ਤਾ, ਇਹਨੂੰ ਤੁਸੀਂ ਭਿਉਂ ਦਿਓ।
ਠੀਕ ਹੈ, ਠੀਕ ਹੈ। ਅੱਛਾ,
ਭਿਉਂ ਕੇ ਇਹਨੂੰ ਢੱਕ ਦਿਓ, ਸਾਰੀ ਰਾਤ ਪਿਆ ਰਹਿਣ ਦਿਓ।
ਠੀਕ
ਸਵੇਰੇ ਉੱਠ ਕੇ ਇਹਦੇ ਜਿਹੜੇ ਰਸ ਨੇ ਤੁਸੀਂ ਦੇਖੋਗੇ ਉਹ ਹੁਣੀ ਥੱਲੇ ਬੈਠਣਾ ਵੀ ਸ਼ੁਰੂ ਹੋ ਗਿਆ।
ਠੀਕ ਹੈ।
ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਚੀਜ਼ ਪਿਓਰ ਲਿਓ।
ਓਕੇ,
ਲੋਕ ਕਹਿਣ ਨੂੰ ਤੁਹਾਨੂੰ ਕਾਸਨੀ ਦੀ ਜਗ੍ਹਾ ਬੜਾ ਕੁਛ, ਮਤਲਬ ਹੁਣ ਚਲੋ ਕਿਆ ਕਹਿਣਾ ਜੀ, ਪਰ ਕਾਸਨੀ ਦੀ ਜਗ੍ਹਾ ਹੋਰ ਬਹੁਤ ਚੀਜ਼ਾਂ ਮਿਲਦੀਆਂ ਨੇ ਜਿਹਨੂੰ ਨਾਮ ਕਾਸਨੀ ਦਿੱਤਾ ਜਾਂਦਾ, ਕਿਉਂਕਿ ਇਹਦਾ ਕੋਈ ਖਾਸ ਸਵਾਦ ਹੈ ਨਹੀਂ ਵੀ ਜਿਹਦੇ ਨਾਲ ਤੁਸੀਂ ਪਰਖ ਕਰ ਸਕੋ।
ਠੀਕ ਹੈ, ਠੀਕ ਹੈ।
ਠੀਕ ਹੈ ਜੀ। ਸੋ ਤੁਸੀਂ ਕਾਸਨੀ ਦਾ ਇੱਕ ਚਮਚਾ ਰਾਤ ਨੂੰ ਭਿਉਂ ਦਿਓ, ਸਵੇਰੇ ਉੱਠ ਕੇ ਉਹ ਪੀਓ, ਤੁਹਾਡਾ ਲੀਵਰ ਠੰਡਾ ਰਹੂਗਾ, ਤੁਹਾਡੇ ਯੂਰਿਕ ਐਸਿਡ ਜਿੰਨਾ ਲੋਕਾਂ ਨੂੰ ਪ੍ਰੋਬਲਮ ਉਹਦੇ ਵਿੱਚ ਵੀ ਇੰਪਰੂਵਮੈਂਟ ਆਊਗੀ। ਜਦੋਂ ਤੁਹਾਡੇ ਤੁਹਾਡੇ ਕੋਲੈਸਟਰੋਲ ਵੀ ਇੰਪਰੂਵ ਹੋਣ ਲੱਗੇਗਾ, ਤੁਹਾਡੀ ਗਟ health ਇੰਪਰੂਵ ਹੋਣ ਲੱਗੀ, ਤੁਹਾਡਾ ਮਾਈਂਡ ਸੈਟ ਇੰਪਰੂਵ ਹੋਣ ਲੱਗੇਗਾ, ਤੁਹਾਡੀ ਆਈ ਸਾਈਟ ਇੰਪਰੂਵ ਹੋਣ ਲੱਗੀ, ਤੁਹਾਡੇ ਹੇਅਰਸ ਇੰਪਰੂਵ ਹੋਣ ਲੱਗੇਗੇ।
ਦੋ ਹੋਰ ਜੀ, ਤਿੰਨ, ਚਾਰ।
ਅੱਸੀ ਪਰਸੈਂਟ ਤੋਂ ਬਿਮਾਰੀਆਂ ਜ਼ਿਆਦਾ ਨਹੀਂ ਤੁਹਾਡੇ ਪੇਟ 'ਚ। ਆਪਾਂ ਕਿੱਥੇ ਤੱਕ ਗਿਣਤੀ ਲੈ ਜਾਵਾਂਗੇ? ਚੱਲੋ ਮੇਰੇ ਨਾਲ ਚੁਰਾਸੀ ਲੱਖ ਤੱਕ ਪਹੁੰਚਦੇ ਹਾਂ ਆਪਾਂ। ਅੱਸੀ ਪਰਸੈਂਟ ਤੋਂ ਜ਼ਿਆਦਾ ਦਿੱਕਤਾਂ ਨੇ।
ਜੀ ਜੀ, ਓਕੇ। ਤੇ ਫਿਰ ਇਹ ਅਸੀਂ ਭਿਉਂ ਦਿੱਤਾ ਜੀ, ਭਿਉਣ ਤੋਂ ਬਾਅਦ ਕੀ ਕਰਨਾ?
ਜਦੋਂ ਤੁਸੀਂ ਇਹਨੂੰ ਭਿਉਂਤਾ, ਇਹਨੂੰ ਸਾਰੀ ਰਾਤ ਛੱਡ ਦਿਓ, ਸਵਖਤੇ ਉੱਠ ਕੇ ਤੁਸੀਂ ਇਹਨੂੰ ਜੇ ਤਾਂ ਦੇਖੋ ਖਾ ਸਕਦੇ ਹੋ, ਬਹੁਤੇ ਨੱਕ ਚੜੇ ਨਹੀਂ ਹੈਗੇ, ਨਖਰੇ ਨਹੀਂ ਕਰਦੇ, ਫਿਰ ਤਾਂ ਇਹਨੂੰ ਚਿੱਥ ਕੇ ਨਾਲ ਹੀ ਖਾ ਜਾਓ, ਤੇ ਸਵਖਤੇ ਉੱਠਦੇ ਸਾਰ ਖਾ ਲਓ।
ਹੂੰ, ਠੀਕ ਹੈ,
ਤੁਹਾਨੂੰ ਪੰਦਰਾਂ ਵੀਹ ਦਿਨ ਦੇ ਵਿੱਚ ਵਿੱਚ ਤੁਸੀਂ ਆਪ ਆਪਦੀ ਬੇਬੇ ਨੂੰ ਕਹਿ ਰਹੇ ਹੋਗੇ, ਮਾਤਾ ਜੀ ਵੀ ਤੁਸੀਂ ਵੀ ਖਾਣਾ ਸ਼ੁਰੂ ਕਰੋ, ਬਾਪੂ ਜੀ ਤੁਸੀਂ ਵੀ ਖਾਣਾ ਸ਼ੁਰੂ ਕਰੋ।
ਓਕੇ।
ਪਰ ਮੈਂ ਇੱਕ ਗੱਲ ਬਹੁਤ ਕਲੀਅਰ ਤੇ ਸਟ੍ਰੇਟ ਸ਼ਬਦਾਂ 'ਚ ਕਹਿਣਾ, ਅਗਰ ਤੁਹਾਨੂੰ ਹੈਗਾ ਵਾ fatty liver grade one, grade two, grade three, ਤਾਂ ਮੈਂ ਹੱਥ ਜੋੜਦਾ, ਇਹ ਨੁਕਤੇ ਦੇ ਆਧਾਰ 'ਤੇ ਨਾ ਚੱਲਿਓ ਵੀ ਖਨੀ ਇਹੀ ਤੁਹਾਡੀ ਮਦਦ ਕਰ ਦੇਗਾ।
ਹੂੰ, ਉਹਦੇ ਵਾਸਤੇ ਜੀ
ਤਾਂ ਉਹਨਾਂ ਲੋਕਾਂ ਵਾਸਤੇ ਅਸੀਂ ਮਹਾਰਾਜਾ ਸ਼ਾਹੀ ਸ਼ਰਬਤ ਬਣਾਉਂਦੇ ਹਾਂ, ਜਿਨ੍ਹਾਂ
ਇਹਦੇ 'ਚ ਇਸ ਤਰ੍ਹਾਂ ਦੀ ਚੀਜ਼ਾਂ ਹੀ ਪਾਉਣੇ ਆ ਤੁਸੀਂ?
ਚੀਜ਼ਾਂ ਤਾਂ ਇਹੀ ਪੈਣੀਆਂ ਨੇ ਨਾ ਜੀ।
ਹੂੰ,
ਇਹ ਇੱਕ ਇਹ ਹੋ ਗਿਆ ਵੀ ਇਹ ਸਾਡੇ ਬਜ਼ੁਰਗਾਂ ਨੇ ਬਣਾਇਆ ਹੋਇਆ, ਸਾਡੇ ਪੜਦਾਦਾ ਜੀ ਵੈਦ ਕੇਸਰ ਸਿੰਘ ਜੀ ਨੇ, ਉਹ ਤੋਂ ਬਾਅਦ ਮੇਰੇ ਫਾਦਰ ਸਾਹਿਬ ਹੋ ਗਏ ਵੈਦ ਜਗਦੀਪ ਜੀ ਹੋ ਗਏ। ਇਹ ਜਦੋਂ ਉਹ ਪੂਰਾ ਰਿਸਰਚ ਕਰਦੇ ਨੇ, ਉਹ ਪੂਰਾ ਆਰ ਐਨ ਡੀ ਕਰਦੇ ਆ ਲੋਕਾਂ ਦੇ ਉੱਤੇ, ਉਹ ਵੇਖ ਕੇ ਦੇਖਦੇ ਆ ਅਸੀਂ ਆਪ। ਅੱਛਾ, ਦੂਸਰੀ ਗੱਲ ਮੈਂ ਤੁਹਾਨੂੰ ਹੋਰ ਦੱਸਦਾ ਜੀ, ਮਹਾਰਾਜਾ ਸ਼ਾਹੀ ਸ਼ਰਬਤ ਹੋ ਗਿਆ, ਚਾਹੇ ਸਾਡੀ ਚਾਂਦੀ ਦੀ ਚਟਨੀ ਹੋ ਗਈ, ਚਾਹੇ ਸਾਡਾ ਕੁਸ਼ਤਾ ਪਾਊਡਰ ਹੋ ਗਿਆ, ਚਾਹੇ ਸਾਡੀ ਉਸਤਕਤੂਸ ਮਜੂਨ ਹੋ ਗਈ, ਚਾਹੇ ਸਾਡੀ ਡਾਇਬਟੀਜ਼ ਦੀ ਦਵਾਈ ਹੋ ਗਈ, ਸਾਡੀ ਆਪਦੀ ਫੈਮਿਲੀ 'ਚ ਬੰਦੇ ਹੈਗੇ ਜਿਨ੍ਹਾਂ 'ਤੇ ਅਸੀਂ ਉਹ ਚੀਜ਼ਾਂ ਯੂਜ਼ ਕਰਦੇ।
ਓਕੇ।
ਤਾਂ ਮੈਂ ਇੱਕ ਗੱਲ ਸਪਸ਼ਟ ਕਹਿਣਾ, ਜਿਹੜਾ ਵੀ ਇਸ ਟਾਈਮ ਇਨਸਾਨ ਦੇਖ ਰਿਹਾ, ਜੇ ਤਾਂ ਦੇਖੋ ਤੁਹਾਨੂੰ ਲੱਗਦਾ ਵੀ ਆਪਾਂ ਇੱਕ ਪਰਿਵਾਰ ਵਾਲੇ ਬੰਦੇ ਬਣਦੇ ਹਾਂ, ਤਾਂ ਤਾਂ ਸਾਡੇ ਕੋਲੇ ਆਪਾਂ ਮੈਨੂੰ ਵਰਤਿਓ, ਮੈਨੂੰ ਮੇਰਾ ਸਹਾਰਾ ਤੁਹਾਨੂੰ ਲੱਗੇ ਵੀ ਮੈਂ ਤੁਹਾਡੇ ਕਿਸੇ ਕੰਮ ਆ ਸਕਦਾ, ਤਾਂ ਮੇਰੇ ਕੋਲੇ ਆਇਓ।
ਹੂੰ
ਜੇ ਤੁਹਾਨੂੰ ਲੱਗੇ ਵੀ ਨਹੀਂ ਇਹ ਦੁਕਾਨਦਾਰੀ ਆ, ਪਲੀਜ਼ ਆਇਓ ਹੀ ਨਾ।
ਹੂੰ ਜੀ ਜੀ ਜੀ। ਚਲੋ ਤੁਸੀਂ ਕਹਿ ਰਹੇ ਹੋ ਵੀ ਜੇ ਤਾਂ ਚਿੱਥ ਕੇ ਖਾਣ ਸਕਦਾ, ਤੁਸੀਂ ਚਿੱਥਣ ਵਾਲਾ ਦੱਸਿਆ, ਤੇ ਫਿਰ ਇਹਦਾ ਪਾਣੀ ਇਹ ਚਿੱਥ ਕੇ ਕਿਵੇਂ ਖਾਣਾ, ਦੇ ਵਿੱਚੋਂ ਪਾਣੀ ਕੱਢਣਾ ਜਾਂ ਪਾਣੀ?
ਨਾ, ਪਾਣੀ ਪੀ ਲਓ ਜੀ, ਜਿਹੜਾ ਪਾਣੀ ਹੈ ਪਾਣੀ ਨੂੰ ਪੀ ਲਓ, ਜਿਹੜਾ ਇਹ ਪਾਊਡਰ ਇਹਨੂੰ ਨਾਲ ਹੀ ਚਬਾ ਜਾਓ।
ਅੱਛਾ, ਮਤਲਬ ਇਹਦੇ ਜਿਹੜੇ ਬੀਜ ਚਬਾ ਦਈਏ ਅਸੀਂ।
ਹਾਂ, ਇਹ ਤਾਂ ਸਵਖਤੇ ਤੁਸੀਂ ਸਵਖਤੇ ਪੀਓ, ਤੁਸੀਂ ਪੰਦਰਾਂ ਵੀਹ ਦਿਨ ਪੀ ਕੇ ਦੇਖੋ।
ਤੇ ਜਿਨ੍ਹਾਂ ਨੇ ਬੀਜ ਨਹੀਂ, ਜਿਨ੍ਹਾਂ ਦੇ ਲੰਘਦੇ, ਕਈ ਵਾਰ ਹੁੰਦਾ ਕਿ ਜੀ ਨਹੀਂ ਵਧੀਆ ਲੱਗਦਾ, ਇਕੱਲਾ ਪਾਣੀ ਪੀ ਸਕਦੇ ਆ?
ਮੈਂ ਤਾਂ ਇਹ ਹੈਰਾਨ ਹੁੰਦਾ, ਚਾਲੀ ਚਾਲੀ ਸਾਲ ਦੇ ਵੀ ਮੈਂ ਦੇਖਿਆ ਬੜੇ ਮਾਡਰਨ ਬੱਚੇ ਹੋ ਗਏ। ਚਾਲੀ ਸਾਲ ਦੀ ਉਮਰ ਆ ਪਰ ਖੋਪੜੀ ਨਿਆਣੀ ਮਾਤੀ ਹੈ।
ਚਾਲੀ ਸਾਲ ਦੇ ਮਾਡਰਨ ਬੱਚੇ।
ਹਾਂ, ਚਾਲੀ ਸਾਲ ਦੇ ਮਾਡਰਨ ਬੱਚੇ ਨੇ, ਮਤਲਬ ਮੈਂ ਕਈ ਵਾਰ ਦੇਖਦਾ ਹੁੰਦਾ ਵੀ ਇਹਨਾਂ ਦਾ ਆਈ ਕਿਊ ਤਾਂ ਅੱਜ ਦੇ ਦੋ ਚਾਰ ਸਾਲ ਦੇ ਜਵਾਕ ਤੋਂ ਵੀ ਛੋਟਾ, ਉਹ ਕਹਿੰਦੇ ਪੁਣ ਕੇ ਪੀਣਾ ਜੀ।
ਹੂੰ
ਤਾਂ ਤੁਸੀਂ ਪੁਣ ਕੇ ਵੀ ਪੀਓ, ਬੈਨੀਫਿਟ ਤਾਂ ਤੁਹਾਨੂੰ ਮਿਲਣਗੇ, ਪਰ ਜੇ ਮੇਰੀ ਤਾਂ ਇੱਕੋ ਹੀ ਤੁਹਾਨੂੰ ਰਾਏ ਆ ਵੀ ਚਿੱਥ ਕੇ ਪੀਓ। ਦੂਸਰੀ ਗੱਲ, ਕੋਈ ਵੀ ਨੁਕਤਾ ਦੁਨੀਆ ਦੇ ਵਿੱਚ ਜਿਹੜੇ ਬਣੇ ਨੇ, ਬਿਨਾਂ ਕਿਸੇ ਦੀ ਰਾਏ ਤੋਂ ਨਾ ਵਰਤੋ। ਮੈਂ ਤੁਹਾਨੂੰ ਜਿਵੇਂ ਦੱਸ ਕੇ ਹਟਿਆ, ਜਿਹੜੀਆਂ ਆਪਣੀਆਂ ਆਂਤੜੀਆਂ ਨੇ, ਜਿਹੜਾ ਆਪਣਾ ਲੀਵਰ ਆ, ਇਹ ਇੱਕ ਜਿਉਂਦੇ ਜਾਗਦੇ ਔਰਗਨਸ ਨੇ।
ਜੀ ਜੀ
ਇਹਨਾਂ ਨੂੰ ਆਪਾਂ ਗਟਰ ਦੀ ਜਿਹੜੀ ਪਾਈਪ ਹੁੰਦੀ ਆ ਉਹਦੇ ਵਾਂਗੂ ਨਾ ਟਰੀਟ ਕਰੋ ਵੀ ਲੈ ਵੀ ਦੋ ਦਿਨ ਹੋ ਗਏ ਪੋਟੀ ਨਹੀਂ ਆਈ ਅਤੇ ਆਪਾਂ ਇਹੋ ਜਿਹਾ ਕੋਈ ਲਿਆ ਕੇ ਦਵਾਈ ਅੰਦਰ ਪਾਈਏ ਜਿਹਦੇ ਨਾਲ ਸਾਰੇ ਹੀ ਸਾਫ਼ ਹੋ ਜੇ। ਤਾਂ ਇੱਕ ਚੀਜ਼ ਇਹ ਵੀ ਡਰ ਤੋਂ ਬਚੋ ਔਰ ਇਸ ਚੀਜ਼ ਇਸ ਪ੍ਰੋਬਲਮ ਤੋਂ ਵੀ ਬਚੋ ਜਿਹਨੂੰ ਕਹਿੰਦੇ ਅਲਸਰੇਟਿਵ ਕੋਲਾਈਟਿਸ। ਅੱਜ ਦੇ ਟਾਈਮ 'ਚ ਲੋਕ ਇਸ ਪ੍ਰੋਬਲਮ ਦੇ ਜਾਣ ਬੁੱਝ ਕੇ ਸ਼ਿਕਾਰ ਹੋ ਰਹੇ ਨੇ।
ਜੀ
ਕੋਵਿਡ ਆਇਆ ਸੀਗਾ ਜੀ, ਜਦੋਂ ਕਰੋਨਾ ਵਾਇਰਸ ਆਇਆ ਸੀਗਾ, ਕਰੋਨਾ ਵਾਇਰਸ 'ਚ ਲੋਕਾਂ ਨੇ ਰੈਕਮੈਂਡ ਕੀਤਾ ਜੀ ਤੁਸੀਂ ਨਾ ਹੀ ਘਰੇ ਤੁਲਸੀ ਦੇ ਪੱਤੇ ਉਬਾਲ ਕੇ ਪੀਣੇ ਸ਼ੁਰੂ ਕਰੋ, ਨਿੰਮ ਦੇ ਪੱਤੇ ਉਬਾਲ ਕੇ ਪੀਣੇ ਸ਼ੁਰੂ ਕਰੋ, ਕਰੇਲੇ ਦੇ ਪੱਤੇ ਉਬਾਲ ਕੇ ਪੀਣੇ ਸ਼ੁਰੂ ਕਰੋ। ਲੋਕਾਂ ਨੇ ਇੰਨੇ ਪੀ ਲਏ, ਇੰਨੇ ਪੀ ਲਏ ਵੀ ਮੁੜ ਕੇ ਗਰਮੈਸ਼ ਹੋ ਗਈ, ਕਹਿੰਦੇ ਪਿੱਤ ਵੱਧ ਗਈ ਸਾਡੇ ਤਾਂ ਜੀ, ਸਾਡੇ ਦਾਣੇ ਹੋਣ ਲੱਗ ਗਏ। ਸੋ ਕੋਈ ਵੀ ਨੁਕਤਾ ਵਰਤਣ ਤੋਂ ਪਹਿਲਾਂ ਮੈਂ ਹਰ ਵਾਰ ਇੱਕੋ ਹੀ ਬੇਨਤੀ ਕਰਦਾ ਹੁੰਦਾ ਵੀ ਇੱਕ ਵਾਰੀ ਰਾਏ ਜ਼ਰੂਰ ਲਵੋ। ਅਸੀਂ ਤੁਹਾਨੂੰ ਜੇ ਘਰੇਲੂ ਨੁਕਤੇ ਨਾਲ ਤੁਸੀਂ ਠੀਕ ਹੁੰਦੇ ਹੋ, ਸਾਡੇ ਫਰੂਕੀ ਜੀ ਪੜਦਾਦਾ ਜੀ ਇੱਕ ਗੱਲ ਸਾਨੂੰ ਸਿਖਾ ਕੇ ਗਏ ਨੇ ਵੀ ਕਾਕਾ ਤੁਹਾਡੇ ਗੱਲੇ 'ਚ, ਤੁਹਾਡੀ ਤਰੱਕੀ 'ਚ ਪਰਮਾਤਮਾ ਨੇ ਜਿੰਨਾ ਸਾਧਨ ਬਣਾਏ ਨੇ ਨਾ, ਉਹ ਸਾਧਨ ਓਨੇ ਕੁ ਨੇ। ਤੁਸੀਂ ਆਪਦੀ ਲਾਲਚ ਦੇ ਮਾਰੇ ਆਪਦੀ ਖੋਪੜੀ ਵੱਧ ਤੇਜ਼ ਚਲਾ ਕੇ ਜੇ ਕਿਸੇ ਤੋਂ ਇੱਕ ਅੱਧਾ ਰੁਪਈਆ ਕਢਾ ਵੀ ਲਿਆ ਨਾ, ਉਹ ਤੁਹਾਨੂੰ ਐਸਾ ਨੁਕਸਾਨ ਦੇ ਕੇ ਜਾਊ ਵੀ ਮੁੜ ਕੇ ਸਾਰੀ ਉਮਰ ਸੈੱਟ ਨਹੀਂ ਆਉਣਾ। ਸੋ ਮੈਂ ਇੱਕ ਗੱਲ ਕਹਿੰਦਾ ਹੁੰਦਾ, ਇਹ ਗੱਲ ਤੁਸੀਂ ਵੀ ਆਪਦੇ ਜੀਵਨ 'ਚ ਅਮਲ ਕਰੋ ਅਤੇ ਕੋਈ ਵੀ ਨੁਕਤਾ, ਚਾਹੇ ਸਾਡਾ ਹੀ ਨੁਕਤਾ, ਸਾਡੇ ਨਾਲ ਇੱਕ ਵਾਰੀ ਵਿਚਾਰ ਕਰ ਲਓ, ਸੋਝੀ ਕਰ ਲਓ। ਜੇ ਤੁਹਾਡੇ ਉਹ ਕੰਮ ਦਾ ਹੋਇਆ, ਅਸੀਂ ਤੁਹਾਨੂੰ ਆਪ ਕਹਾਂਗੇ ਵੀ ਗੋ ਅਹੈਡ, ਤੁਸੀਂ ਇਹਨੂੰ ਯੂਜ਼ ਕਰੋ।
ਓਕੇ ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਜੀ।
ਸੋ ਇਹ ਕਾਸਨੀ ਦੇ ਬੀਜ ਹੈਗੇ ਨੇ ਜਿਹੜੇ ਅੱਜ ਨੁਕਤਾ ਫਾਰਮੂਲਾ ਦਿੱਤਾ ਹੈ ਕਿ ਅੱਸੀ ਫੀਸਦ ਜਿਹੜੀਆਂ ਪੇਟ ਦੀਆਂ ਬਿਮਾਰੀਆਂ, ਪੇਟ ਨਾਲ ਸੰਬੰਧਿਤ ਬਿਮਾਰੀਆਂ, ਲੀਵਰ ਨਾਲ ਸੰਬੰਧਿਤ ਜਿਹੜੀਆਂ ਬਿਮਾਰੀਆਂ ਹੈਗੀਆਂ ਨੇ, ਉਹ ਇੱਕ ਚਮਚੇ ਦੀ ਮਾਰ 'ਚ ਨੇ। ਸੋ ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਨੰਬਰ ਹੈਗਾ ਅਸੀਂ ਜੇਡੀ ayurveda ਦਾ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਅਗਲੀ ਵਾਰ ਇੱਕ ਨਵਾਂ ਟੌਪਿਕ ਲੈ ਕੇ ਛੇਤੀ ਹਾਜ਼ਰ ਹੋਵਾਂਗੇ, ਤਦ ਤੱਕ ਲਈ ਮੈਨੂੰ ਆਗਿਆ ਦਿਓ। ਧੰਨਵਾਦ।